ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਵਰੁਣ ਪਟਨਾ। ਪਟਿਆਲਾ ਕਾਰਪੋਰੇਸ਼ਨ ਚੋਣ ਮਾਮਲੇ ਦੇ ਵਿੱਚ ਕਾਨੂੰਨੀ ਰਾਏ ਜਿਹੜੀ ਹੈਗੀ ਆ ਉਹ ਭਾਜਪਾ ਦੇ ਵੱਲੋਂ ਲਈ ਗਈ ਸੀ। ਜਿਸ ਤਰੀਕੇ ਦੀ ਚੋਣ ਹੋਈ ਸੀ ਉਸ ਨੂੰ ਲੈ ਕੇ ਸੁਪਰੀਮ ਕੋਰਟ ਪਹੁੰਚੇ ਸੀ, ਤਾਂ ਹੁਣ ਇੱਕ Fact Finding ਕਮੇਟੀ ਬਣਾਈ ਗਈ ਹੈ। ਸਾਡੇ ਨਾਲ ਬੀਬਾ ਜੈਇੰਦਰ ਕੌਰ ਮੌਜੂਦ ਨੇ ਫੋਨ ਲਾਈਨ ਤੇ। ਬੀਬਾ ਜੀ, ਕੀ ਇਹ ਜੋ Fact Finding ਕਮੇਟੀ ਬਣਾਈ ਗਈ ਹੈ, ਕੌਣ ਇਸ ਨੂੰ ਹੈੱਡ ਕਰੇਗਾ ਤੇ ਕਿਸ ਕਿਸ ਮਾਮਲੇ ਦੇ ਵਿੱਚ ਇਹ ਜਿਹੜਾ ਹੈਗਾ ਜਾਂਚ ਕਰੇਗਾ, ਤੇ ਤੁਹਾਡੇ ਨਾਲ ਕੌਣ-ਕੌਣ ਲੋਕ ਸਨ ਜਿਨ੍ਹਾਂ ਵੱਲੋਂ ਇਹ ਪਟੀਸ਼ਨ ਜਿਹੜੀ ਹੈਗੀ ਉਹ ਦਾਖਲ ਕੀਤੀ ਗਈ ਸੀ?
ਦੇਖੋ ਜੀ, ਪਹਿਲਾਂ ਤਾਂ ਮੈਂ ਮਾਨਯੋਗ ਸੁਪਰੀਮ ਕੋਰਟ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਪਟਿਆਲੇ ਜ਼ਿਲ੍ਹੇ ਦੀ ਬਹੁਤ ਹੀ ਦੇਰ ਦੀ ਮੰਗ ਪੂਰੀ ਕੀਤੀ ਹੈਗੀ ਹੈ। ਇਹ ਜਿਹੜੀਆਂ ਸਾਡੀਆਂ ਮਿਊਨਿਸਪਲ ਕਾਰਪੋਰੇਸ਼ਨ ਹੋਈਆਂ ਸੀਗੀਆਂ ਪਟਿਆਲੇ ਵਿੱਚ, ਉਹਦੇ ਵਿੱਚ ਜਿਵੇਂ ਲੋਕਾਂ ਨੇ, ਆਮ ਆਦਮੀ ਦੇ ਗੁੰਡਿਆਂ ਨੇ ਸਾਡੇ ਵਰਕਰਾਂ ਦੇ ਕਾਗਜ਼ ਖੋਏ ਸੀ, ਸਾਡੇ ਉਮੀਦਵਾਰਾਂ ਦੇ ਕਾਗਜ਼ ਖੋਏ ਸੀਗੇ, ਫਾੜੇ ਸੀਗੇ, ਉਹਨਾਂ ਨੂੰ ਭਰਨ ਨਹੀਂ ਦਿੱਤੇ ਆਪਣੇ ਔਰ ਇਲੈਕਸ਼ਨ ਨਹੀਂ ਲੜਨ ਦਿੱਤੀ। ਅਸੀਂ ਉਸ ਕਾਰਨ ਸੁਪਰੀਮ ਕੋਰਟ 'ਚ ਗਏ ਸੀਗੇ। ਸਾਡੀ ਪਾਰਟੀ ਵੀ ਗਈ ਸੀ, ਅਸੀਂ ਗਏ ਸੀਗੇ ਔਰ ਦੂਜੀਆਂ ਪਾਰਟੀਆਂ ਵੀ ਗਈਆਂ ਸੀ ਸੁਪਰੀਮ ਕੋਰਟ। ਅੱਜ ਉਹਦਾ ਜਿਹੜਾ ਆਰਡਰ ਆਇਆ ਹੈਗਾ, ਉਹਦੇ ਵਿੱਚ ਜਿਹੜੀ Fact Finding ਕਮੇਟੀ ਬਣਾਈ ਹੈ ਮਾਨਯੋਗ ਸੁਪਰੀਮ ਕੋਰਟ ਜੀ ਨੇ, ਉਹਦੇ ਵਿੱਚ ਜਸਟਿਸ ਨਿਰਮਲਜੀਤ ਕੌਰ ਜੀ ਨੇ ਅਤੇ ਇੱਕ ਹੋਰ ਰਿਟਾਇਰਡ ਜੱਜ ਅਪੁਆਇੰਟ ਕੀਤੇ ਗਏ ਨੇ। ਤੋ ਸਾਨੂੰ ਪੂਰਾ ਭਰੋਸਾ ਹੈਗਾ ਕਿ ਇਹ ਕਮੇਟੀ ਜਿਹੜੀ ਬਣਾਈ ਗਈ ਹੈ ਸੁਪਰੀਮ ਕੋਰਟ ਦੀ, ਇਹ ਪੂਰੀ ਜਸਟਿਸ ਦੇਗੀ ਸਾਨੂੰ।
ਕੋਈ ਟਾਈਮ ਬਾਉਂਡ ਕੀਤਾ ਗਿਆ ਹੈਗਾ ਜੋ ਇਹ ਫਾਈਂਡਿੰਗ ਕਮੇਟੀ ਹੈਗੀ ਹੈ, ਕਿੰਨੇ ਸਮੇਂ ਦੇ ਵਿੱਚ ਆਪਣੀ ਰਿਪੋਰਟ ਜਾਂ ਫਾਈਂਡਿੰਗਸ ਜਿਹੜੀਆਂ ਹੈਗੀਆਂ ਨੇ ਉਹ ਸੁਪਰੀਮ ਕੋਰਟ ਦੇ ਬੈਂਚ ਸਾਹਮਣੇ ਰੱਖਣਗੀਆਂ?
ਇਹ ਪੂਰੀ ਜਾਣਕਾਰੀ ਮੇਰੇ ਕੋਲ ਅਜੇ ਆਈ ਨਹੀਂ ਹੈ। ਸਾਡੇ ਲਾਇਰ ਨੇ, ਉਹ ਸਾਰਿਆਂ ਨਾਲ ਗੱਲਬਾਤ ਵੀ ਬਾਅਦ ਚੋਂ ਕਰਨਗੇ।
ਤਾਂ ਸਾਡੇ ਨਾਲ ਐਡਵੋਕੇਟ ਹਰਨੀਤ ਓਬਰੋਏ ਵੀ ਮੌਜੂਦ ਨੇ। ਹਰਨੀਤ ਜੀ, ਬੀਬਾ ਜੀ ਹੁਣਾਂ ਨਾਲ ਗੱਲਬਾਤ ਚੱਲ ਰਹੀ ਸੀ ਤਾਂ ਉਹਨਾਂ ਨੇ ਦੱਸਿਆ ਕਿ ਬਾਕੀ ਦੀ ਜੋ ਲੀਗਲੀ ਜਾਣਕਾਰੀ ਹੈਗੀ ਆ ਉਹ ਸਾਡੇ ਵਕੀਲ ਦੱਸਣਗੇ ਕਿ ਕਿੰਨਾ ਕੁ ਟਾਈਮ ਬਾਉਂਡ ਇਹ ਫਾਈਂਡਿੰਗ ਕਮੇਟੀ ਕੋਲ ਹੈਗਾ। ਕੀ ਕੋਈ ਟਾਈਮ ਬਾਉਂਡ ਕੀਤਾ ਗਿਆ ਹੈਗਾ?
ਸਰ, ਟਾਈਮ ਬਾਉਂਡ ਹੈ ਜੀ, 22 ਮਈ ਤੋਂ ਪਹਿਲਾਂ ਪਹਿਲਾਂ ਸਰ ਡਿਸਾਈਡ ਨਹੀਂ ਮੈਂ ਕਹੂੰਗਾ, Fact Finding ਕਮੇਟੀ ਹੈ ਜੀ ਕਿ ਤੱਥਾਂ ਨੂੰ ਜਾਣਨ ਦੀ ਕੋਸ਼ਿਸ਼ ਕਰੇਗੀ ਇਹ ਕਮੇਟੀ ਕਿ ਤੱਥ ਕੀ ਨੇ। ਫਿਰ ਉਹ ਤੱਥਾਂ ਨੂੰ ਸਾਰਿਆਂ ਨੂੰ ਕਲੈਕਟ ਕਰਨ ਤੋਂ ਬਾਅਦ ਉਹਨਾਂ ਨੂੰ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਰਿਪੋਰਟ ਦੀ ਸ਼ੇਪ ਦੇ ਵਿੱਚ ਜਮ੍ਹਾਂ ਕਰਾਏਗੀ।
ਜੀ, ਤੇ ਇਸ ਤੋਂ ਅਗਲਾ ਸਟੈਪ ਕੀ ਹੈਗਾ? ਜਦੋਂ ਉਹ ਆਪਣੀ ਫਾਈਂਡਿੰਗਸ ਰਿਪੋਰਟ ਸਬਮਿਟ ਕਰ ਦੇਣਗੇ, ਉਸ ਤੋਂ ਬਾਅਦ ਅੱਗੇ ਇਹ ਕੇਸ ਜਿਹੜਾ ਹੈਗਾ ਪੁੱਟ ਅਪ ਹੋਏਗਾ ਫਿਰ?
ਫਿਰ ਉਸ ਤੋਂ ਬਾਅਦ ਮਾਣਯੋਗ ਸੁਪਰੀਮ ਕੋਰਟ 'ਚ 22 ਤਰੀਕ ਦੀ ਡੇਟ ਹੈ ਜੀ, 22 ਤਰੀਕ ਤੋਂ ਪਹਿਲਾਂ ਪਹਿਲਾਂ ਇਹ ਜਮ੍ਹਾਂ ਕਰਾਉਣਾ। 22 ਤਰੀਕ ਨੂੰ ਮਾਣਯੋਗ ਸੁਪਰੀਮ ਕੋਰਟ ਜਿਹੜੇ ਹੈ ਉਹ ਇਹਨੂੰ ਕੰਸੀਡਰ ਕਰਕੇ ਆਪਣਾ ਜੋ ਵੀ ਆਰਡਰ ਹੋਏਗਾ ਜੀ ਉਹ ਪ੍ਰੋਨਾਂਸ ਕਰਨਗੇ।
ਤੇ ਕੋਈ ਕਾਰਪੋਰੇਸ਼ਨ, ਪਟਿਆਲਾ ਕਾਰਪੋਰੇਸ਼ਨ ਦੇ ਨਾਲ ਜੁੜਿਆ ਇਹ ਮੈਟਰ ਹੈ, ਕੋਈ ਸੰਬੰਧਿਤ ਡਾਕੂਮੈਂਟ ਜਾਂ ਕੁਝ ਕਾਰਪੋਰੇਸ਼ਨ ਤੋਂ ਵੀ ਮੰਗੇ ਗਏ ਹੈਗੇ ਨੇ ਜਾਂ ਫਿਰ ਸਟੇਟ ਚੋਣ ਕਮਿਸ਼ਨ ਤੋਂ ਕੁਝ?
ਸਰ, ਸਟੇਟ ਚੋਣ ਕਮਿਸ਼ਨ ਤੇ ਕਾਰਪੋਰੇਸ਼ਨ ਜਾਂ ਡੀਸੀ ਆਫਿਸ, ਇਹਨਾਂ ਸਾਰਿਆਂ ਤੋਂ ਵੀਡੀਓ ਰਿਕਾਰਡਿੰਗਸ ਮੰਗੀਆਂ ਜਾਣਗੀਆਂ। ਜੋ ਕੁਝ ਵੀ ਹੋਏਗਾ ਸਰ, ਤੱਥਾਂ ਨੂੰ ਜਾਣਨ ਵਾਸਤੇ ਜੋ ਜੋ ਚੀਜ਼ਾਂ ਕਲੈਕਟ ਕਰਨੀਆਂ ਜ਼ਰੂਰੀ ਨੇ, ਇਹ ਕਮੇਟੀ ਉਹ ਮੰਗ ਸਕਦੀ ਹੈ, ਸਟੇਟ ਕਮਿਸ਼ਨ ਤੋਂ ਮੰਗ ਸਕਦੀ ਹੈ,
ਜੀ।
ਉਸ ਟਾਈਮ ਦੇ ਪਟਿਆਲੇ ਦੇ ਐਸਐਸਪੀ ਸਾਹਿਬ ਤੋਂ ਰਿਕਾਰਡਿੰਗਸ ਉਹਨਾਂ ਦੇ ਆਫਿਸ ਦੀ ਮੰਗ ਸਕਦੀ ਹੈ, ਕਿਉਂਕਿ ਉਹਨਾਂ ਦੇ ਆਫਿਸ ਦੇ ਬਾਹਰ ਹੀ ਸਾਰਾ ਮੁਜ਼ਾਹਰਾ ਹੋਇਆ ਜੀ।
ਜੀ, ਤੇ ਜਿਹੜੀ ਇਹ ਰਿਕਾਰਡਿੰਗਸ ਦੀ ਤੁਸੀਂ ਗੱਲ ਕਰ ਰਹੇ ਹੈਗੇ ਹੋ ਤੇ ਸੁਪ੍ਰੀਮ ਕੋਰਟ ਦਾ ਜਿਹੜੇ ਇਹ ਚਿੱਠੀ ਅਸੀਂ ਟੀਵੀ ਸਕਰੀਨ ਤੇ ਵੀ ਅਸੀਂ ਦਿਖਾ ਰਹੇ ਹੈਗੇ ਹਾਂ, ਤੇ ਕੀ ਇਸ ਦੇ ਵਿੱਚ ਇਹ ਮੈਂਸ਼ਨ ਹੈਗਾ ਜਾਂ ਫਿਰ ਜਿਹੜੀ ਫਾਈਂਡਿੰਗ ਕਮੇਟੀ ਹੈ ਉਹ ਵਰਬਲੀ ਹੀ ਜਿਹੜਾ ਹੈਗਾ ਆਪਣੇ ਤਰੀਕੇ ਦੇ ਨਾਲ ਜੋ ਵੀ ਉਹਨਾਂ ਨੂੰ ਸੂਟੇਬਲ ਹੈਗਾ ਜਾਂ ਜੋ ਚੀਜ਼ਾਂ ਚਾਹੀਦੀਆਂ ਨੇ ਉਹ ਮੰਗ ਸਕਦੇ ਨੇ?
ਸਰ, ਆਰਡਰ ਦੇ ਵਿੱਚ ਨਾ ਜੀ ਸਪੈਸੀਫਿਕ ਹੈਗਾ, ਤੁਸੀਂ ਪੈਰਾ ਨੰਬਰ ਜਿਹੜੇ ਪਹਿਲੇ 2 ਤੇ 3 ਪੈਰੇ ਜਿਹੜੇ ਨੇ, 1, 2, 3 ਪੈਰੇ ਜਿਹੜੇ ਨੇ ਉਹ ਆਰਡਰਸ ਦੇ ਨੇ ਵੀ ਕਿਸ ਤਰੀਕੇ ਨਾਲ ਮਾਣਯੋਗ ਹਾਈ ਕੋਰਟ ਨੇ ਗ੍ਰੀਵੀਅੰਸ ਲੋਕਾਂ ਦੀ ਕੰਸੀਡਰ ਕਰਕੇ ਪਹਿਲਾਂ ਕੰਟੈਂਪਟ ਕੋਰਟ ਦੇ ਵਿੱਚ ਆਰਡਰ ਪਾਸ ਕੀਤਾ, ਫਿਰ ਰਿਟ ਕੋਰਟ 'ਚ ਆਰਡਰ ਪਾਸ ਕੀਤਾ, ਫਿਰ ਉਸ ਆਰਡਰ ਨੂੰ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕੀਤਾ ਗਿਆ। ਫਿਰ ਇਹ ਦੱਸਿਆ ਗਿਆ ਵੀ ਕਿਸ ਤਰੀਕੇ ਨਾਲ ਰੂਲਿੰਗ ਪਾਰਟੀ ਦੇ ਅਗੇਂਸਟ ਬੀਜੇਪੀ ਦੇ ਕੈਂਡੀਡੇਟ ਤੇ ਜ਼ਿਲ੍ਹਾ ਪ੍ਰਧਾਨ ਪਟਿਆਲਾ ਵਿਜੇ ਕੁਮਾਰ ਕੂਕਾ, ਬੀਜੇਪੀ ਦੇ ਸਪੋਕਸਮੈਨ ਸੀਮਾ ਸ਼ਰਮਾ, ਬੀਜੇਪੀ ਮਹਿਲਾ ਮੋਰਚਾ ਸਪੋਕਸਮੈਨ ਨੇ ਉਹ ਸੀਮਾ ਸ਼ਰਮਾ, ਕਿਸ ਤਰੀਕੇ ਨਾਲ ਮਹਿਲਾ ਮੋਰਚਾ ਦੇ ਜਿਹੜੇ ਹੋਰ 3-4 ਕੈਂਡੀਡੇਟ ਸੀਗੇ, ਸਾਰਿਆਂ ਨੇ ਇਕੱਠੇ ਮਿਲ ਕੇ ਇਹਨਾਂ ਆਰਡਰਸ ਨੂੰ, ਇਸ ਧੱਕੇਸ਼ਾਹੀ ਨੂੰ ਮਾਣਯੋਗ ਸੁਪਰੀਮ ਕੋਰਟ 'ਚ ਚੈਲੰਜ ਕੀਤਾ ਤੇ ਆਪਣੀ ਗ੍ਰੀਵੈਂਸ ਦੱਸੀ ਵੀ ਉਹਨਾਂ ਦੇ ਕੱਪੜੇ ਪਾੜੇ ਗਏ, ਸਨੈਚ ਕੀਤੇ ਗਏ ਜਿਹੜੇ ਨੋਮੀਨੇਸ਼ਨ ਪੇਪਰ ਨੇ, ਉਹ ਸਾਰੇ ਤੱਥਾਂ ਨੂੰ ਦੱਸਿਆ। ਉਹਨਾਂ ਤੱਥਾਂ ਨੂੰ ਜਾਣਨਾ ਹੈ ਕਿ ਉਹ ਤੱਥ ਸੱਚ ਨੇ ਜਾਂ ਨਹੀਂ ਸੱਚ ਨੇ, ਉਹ ਜਿਹੜੇ ਵੀਡੀਓਜ਼ ਦਿਖਾਏ ਜਾ ਰਹੇ ਨੇ ਉਹ ਕਿਸ ਹੱਦ ਤੱਕ ਸਹੀ ਨੇ। ਹੁਣ ਏਜੀ ਸਾਹਿਬ ਤਾਂ ਜਦ ਆਪਣੀ ਪਹਿਲੀ ਸਟੇਟਮੈਂਟ ਦਿੱਤੀ ਸੀ ਇਹਨਾਂ ਨੇ, 7 ਸੀਟਾਂ ਦੇ ਤਾਂ ਉਹ ਆਪ ਹੀ ਕਹਿ ਗਏ ਸੀਗੇ, 15 ਸੀਟਾਂ ਵਿਦਆਊਟ ਅਪੋਜ਼ ਨੇ। ਉਸ ਤੋਂ ਬਾਅਦ ਜਿਹੜੀਆਂ ਸਬ ਡਿਵੀਜ਼ਨਾਂ ਨੇ ਉਹਨਾਂ 'ਚ ਤਾਂ ਇਲੈਕਸ਼ਨ ਹੀ ਨਹੀਂ ਹੋਇਆ ਜੀ, 4 ਸਬ ਡਿਵੀਜ਼ਨਾਂ 'ਚ ਪਟਿਆਲੇ ਦੀਆਂ।
ਜੀ।
ਤਾਂ ਮਤਲਬ ਕਈ ਚੀਜ਼ਾਂ ਨੇ ਸਰ, ਇਹ ਸਰਕਮਸਟੈਂਸ਼ੀਅਲ ਜਿਹੜੀਆਂ ਚੀਜ਼ਾਂ ਨੇ ਉਹ ਸਰਕਾਰ ਦੇ ਬਹੁਤ ਖਿਲਾਫ ਨੇ ਜੀ। ਇਹ ਤਾਂ Thank you.
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਜੀ।